ਬਾਰਾਂ ਹਜ਼ਾਰ ਦੀ ਪੱਠ ਦਵਾਂਗੇ, ਜੇ ਲੈਣੀ ਹੋਈ ਲੈ ਲਓ, ਨਹੀਂ ਤਾਂ ਪੱਠ ਖੜੀ।
ਫੇਰ ਨਹੀਂ ਬਣ, ਫੇਰ ਨਹੀਂ ਬਣ ਜਾਣਾ।
ਆਤ ਤਾਂ ਮੈਂ ਤਾਂ ਇੱਕ ਸੱਠ ਚ ਨਿਬੇੜ ਦੇਣੀ ਹੈ।
ਚੱਲ ਬੰਦਾ ਮੇੜ ਦੇ ਹੱਕ ਨਾਲ ਦੇ ਦੇ
ਤੇ ਤੂੰ ਭੱਜ ਨਾ ਜਾਈਂ ਚਾਦਰਾ ਜਿਹਾ ਚੱਕ ਕੇ।
ਹਾਏ,
ਨਹੀਂ ਤਾਂ ਹੱਕ ਨਾਲ ਨਵੇੜ ਗਿਆ ਹੈਗਾ।
ਕਹਾਂ ਉਹ ਵੀ ਮੂਹਰੇ ਛੜਾਈ ਹੈ, ਉਹ ਵੀ ਛੜਾਈ ਹੈ।
ਹਾਂ ਆਪਾਂ ਹੋਰ ਛੜਈ ਹਾਂ
ਉਹ ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ। ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ।
ਕਿਉਂ ਵੀ ਵਿਆਹੀਏ?
ਯਾਰ, ਹੁਣ ਤਾਂ ਚਿੱਟੇ ਆ ਗਏ ਬਾਈ।
ਬੋਲ, ਆ ਜਾ।
ਆ ਜਾ
ਲੈਣੀ ਕਿੰਨੀ ਆ ਇਹ?
ਲੈਣੀ ਤੀ ਉਰੇ ਆ ਜਾ, ਤੇਰੇ ਫਾਹਾ ਪੈ ਗਿਆ।
ਲੈਣੀ ਤਾਂ ਹੈਗੀ ਸੀ ਕਿਤੇ।
ਓਏ ਕੁਛ ਨਹੀਂ ਹੋਇਆ ਬਾਈ ਇਹਨੂੰ, ਤੂੰ ਤਾਂ ਉਹੀ ਭੱਜੀ ਜਾਂਦਾ, ਇਹਦਾ ਬੇਰੀ
ਆ ਇਹਦੇ ਕਰਕੇ ਹੈਗਾ ਰਾਜੂ, ਦੇਖੀ ਬਾਈ।
ਕੀ ਆ?
ਪਾਈ ਹੋਈ ਆ ਤਾਂ
ਕੀ ਹੋਇਆ ਇਹਨੂੰ?
ਤੇਰੀ ਪਾਈਆਂ ਹੋਈਆਂ ਨੇ ਯਾਰ,
ਇਹਨੂੰ ਕੀ ਹੋਇਆ?
ਇਹ
ਇਹ ਕੀ ਆ?
ਓਏ ਇਹਨੂੰ ਕੀ ਹੋਇਆ?
ਕੁਛ ਨਹੀਂ ਹੈਗਾ ਬਾਈ।
ਇਹਨੂੰ ਕੀ ਹੋਇਆ?
ਮਾਰੋ ਮੋ ਊਂ ਹੀ ਹੋ ਜਾਂਦਾ ਬਾਈ।
ਓਏ ਗਿੱਲੇ ਕਰਕੇ ਮਾਸ ਉਹ ਹੋਇਆ ਹੈ, ਗਿੱਲੇ ਕੱਖ ਖਾਂਦੀਆਂ ਨੇ ਮੂੰਹ ਨੂੰ ਡਬੋ ਕੇ ਵਿੱਚ
ਵਾਹ ਬਾਈ, ਹੋਰ
ਤੇਰਾ ਦਿਲ ਮੰਨਦਾ, ਤੇਰਾ
ਤੂੜੀ ਤਾੜੀ।
ਚੱਲ ਬੋਲ।
ਹਾਂ, ਕੀ ਲਾਇਆ?
ਦਿਲ ਮੰਨਦਾ ਤੇਰਾ?
ਇਹ ਚੌਦਾਂ ਮੰਗਦਾ ਹੈਗਾ, ਅਸੀਂ ਅੱਠ ਲਾਇਆ ਹੈਗਾ।
ਸੋਲਾਂ ਹਜ਼ਾਰ ਮੰਗਿਆ ਵੀਰੇ, ਚੌਦਾਂ ਨਹੀਂ ਮੰਗਿਆ,
ਨਾ ਬਾਈ ਨੇ ਮੰਗਿਆ ਪੁੱਛ
ਕਦੋਂ
ਸੋਲਾਂ ਹਜ਼ਾਰ ਮੰਗਿਆ ਵੀਰੇ ਪੜਦਾ, ਸੋਲਾਂ ਹਜ਼ਾਰ ਮੰਗਿਆ ਪੜਦਾ। ਠੀਕ ਆ।
ਬਾਈ, ਹੁਣੇ ਮੰਗਿਆ ਹੈਗਾ।
ਕਦੋਂ ਮੈਂ ਕਦੋਂ ਕਿ- ਕਿਹਦੇ ਸਾਹਮਣੇ ਮੰਗਿਆ ਨੇ ਯਾਰ?
ਆ ਹੁਣ ਤਾਂ ਹੀ ਮੈਂ ਉਰੇ ਮੇਰੇ ਸਾਹਮਣੇ ਮੰਗਿਆ ਉਰੇ।
ਫਿਰ ਤੈਂ ਕਿ- ਕਿਹੜਾ ਗਿਣਤੇ?
ਬੱਚਾ ਵੀ ਹੈਗਾ ਇਹਦੇ ਪਿੱਛੇ।
ਕੀ ਹੁੰਦਾ ਤਾਂ ਕਹਿੰਦੇ ਗਿਣਤੇ ਹੁਣ ਮੁੱਕਰੀ ਜਾਂਦਾ।
ਬੱਚਾ ਬੁੱਚਾ ਹੈ ਨਹੀਂਗਾ ਬਾਈ।
ਨਾ ਲਾਣੇ ਤੇਰਾ ਛੜੀ ਬੱਕਰੀ ਆ, ਲੂਣ ਪੱਟ ਸੂਈ ਹੋਈ ਆ, ਪਹਿਲੀ ਵਾਰੀ ਸੂਈ ਆ।
ਅੱਛਾ ਅੱਛਾ ਜੀ, ਠੀਕ ਹੈ ਜੀ।
ਦੰਦ ਪੱਟ ਕੇ ਦੇਖ ਲਓ, ਚੈੱਕ ਕਰ ਲਓ ਇੱਕ ਵਾਰੀ, ਥਣ ਥਣ ਧਾਰਾ ਮਾਰ ਲਓ।
ਪੱਠ ਤਾਂ ਨਹੀਂ ਮਾੜੀ ਯਾਰ, ਇਹ ਪੱਠ ਤੇਰੀ ਮਾੜੀ ਨਹੀਂ, ਮੂਲਿਆਂ ਵਰਗੇ ਥਣ ਨੇ ਯਾਰ।
ਹਾਂ ਹਾਂ, ਪੱਟ ਪੂਰੋਂ ਬੋਲਦੀ ਆ ਪਹਿਲਾਂ ਦਾ ਹਾਂ ਹਾਂ
ਧਾਰ ਮਾਰ ਲਈ।
ਹਾਂ, ਮਾਰ ਲਓ, ਮਾਰ ਲਓ ਤਾਰਾਂ।
ਹਾਂ ਹਾਂ,
ਠੀਕ ਹੈ ਯਾਰ,
ਇਹ ਪੱਟ ਨੇ ਭਲੂਣ ਜੇ ਗੋਟਾਂ ਵਰਗੇ ਥਣ ਨਾ ਕੱਢੇ ਫਿਰ ਫਾਇਦਾ ਨਹੀਂ ਬੱਕਰੀ ਰੱਖੇ ਦਾ।
ਠੀਕ ਹੈ,
ਹਾਂ,
ਠੀਕ ਹੈ ਭਾਈ, ਠੀਕ ਹੈ।
ਰਾਜੂ।
ਹਾਂਜੀ, ਲਾ ਮੁੱਲ ਜਾਇਜ਼ ਓਏ।
ਜੈ ਜੈ ਜੀ।
ਅਸੀਂ ਤਾਂ ਮੰਗਣ ਵਾਲੇ ਨੇ ਮੰਗ ਲਏ, ਤੁਸੀਂ ਦੱਸੋ।
ਨਾ ਪਹਿਲਾ ਸੌਦਾ ਇਹਦਾ ਵਿਚਾਰਾ,
ਨਾ ਕਰੋ ਕਰੋ, ਕੋਈ ਗੱਲ ਨਹੀਂ।
ਜਿਹਦਾ ਪਹਿਲਾਂ ਹੈਗਾ ਉਹ ਕਰ ਲੈ।
ਨਹੀਂ ਨਹੀਂ ਨਹੀਂ, ਅਸੀਂ ਨਹੀਂ।
ਸੌਦਾ ਕਿਸੇ ਗਰੀਬ ਦਾ ਖਰਾਬ ਨਹੀਂ ਕਰਨਾ। ਇਹ ਵੀ ਵਪਾਰੀ ਨੇ ਵਿਚਾਰੇ ਮੰਡੀ ਦੇ ਆਪਣੇ ਸ਼ਿਕਾਰ ਨੇ।
ਹਾਂ ਹਾਂ,
ਬਿਲਕੁਲ ਬਿਲਕੁਲ।
ਹਾਂਜੀ ਲਾ,
ਮੈਂ ਤਾਂ ਅੱਠ ਲਾਇਆ ਸੀਗਾ, ਤੂੰ ਲਾ ਦੇ ਹੁਣ ਜਿੰਨੇ ਦੇ ਹੈਗਾ, ਜਿੰਨੇ ਦਾ ਮਾਲ ਤੈਨੂੰ ਲੱਗਦਾ ਹੈਗਾ ਲਾ ਦੇ। ਜਾਇਜ਼ ਨਾ ਇਹਨਾਂ ਨੂੰ ਕੋਈ
ਪਹਿਲਾਂ ਤੂੰ ਹੀ ਘੋੜਾ ਭਜਾ ਲੈ ਜਿੱਥੇ ਤੱਕ ਭਜਦਾ।
ਨਹੀਂ, ਤੂੰ ਭਜਾ, ਤੇਰੇ ਤਾਂ ਭੱਜਿਆ ਵਧੀਆ ਹੈ, ਸਾਡਾ ਭੱਜਿਆ ਨਾ। ਚੱਲ
ਮੈਂ ਤਾਂ ਇੱਕ ਸੱਠ ਚ ਨਿਬੇੜ ਦੇਣੀ ਹੈ।
ਬੰਦਾ ਮੇੜ ਦੇ ਹੱਕ ਨਾਲ ਦੇ ਦੇ।
ਤੇ ਤੂੰ ਭੱਜ ਨਾ ਜਾਈਂ ਚਾਦਰਾ ਜਿਹਾ ਚੱਕ ਕੇ।
ਹਾਏ,
ਨਹੀਂ ਤਾਂ ਹੱਕ ਨਾਲ ਨਵੇੜ ਗਿਆ ਹੈਗਾ।
ਰੇੜੀ ਅੱਗੇ ਲਾਓ, ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਟੱਕ ਚੋਂ ਕੱਢ ਕੇ ਬੁੱਲਾਂ ਨੂੰ ਨਾ ਲਾਓ।
ਜੇ ਸਾਡੇ ਵਾਲੇ ਲੈ ਲੇਗਾ ਫਿਰ ਕੀ ਫਾਇਦਾ ਹੈਗਾ? ਜੇ ਸਾਡੇ ਵਾਲੀ ਮਿਹਨਤ ਲੈ ਲੇਗਾ ਫਿਰ ਤਾਂ ਕੀ ਫਾਇਦਾ, ਤਾਂ ਭੱਜਾਂਗੇ ਹੀ।
ਉਰੋਂ ਤੁਹਾਨੂੰ ਤੋਰਾ ਵੀਰ ਕਹਾ ਡਿੰਗ ਜਾ ਕੇ ਫੇਰ ਲਾਤਾ, ਇੱਧਰ ਜਾ ਸੱਜੇ ਮੁੜ ਜਾਓ ਜਾਂ ਖੱਬੇ ਮੁੜ ਜਾਓ।
ਟੈਨਸ਼ਨ ਨਾ ਲੈ, ਸਿਰੇ ਲਾਉ।
ਅੱਗੇ ਉਹ ਦੇਖੋ ਜੀ, ਡੇਕ ਕੋਲੇ ਖਾਲੀ ਪਿਆ ਸਾਰਾ, ਆਰਾਮ ਨਾਲ ਕਰੋ।
ਰਾਜੂ ਨੂੰ ਪਤਾ ਪੱਠ ਕਿੰਨੇ ਦੀ ਆ, ਰਾਜੂ ਕਿਹੜਾ ਅੱਜ ਦਾ ਆ।
ਨੌ ਹਜ਼ਾਰ ਦੀ ਦਿੰਨੇ ਭਾਈ।
ਤੈਨੂੰ ਪਤਾ ਪੱਠ ਕਿੱਥੇ ਤੱਕ ਜਾਊਗੀ, ਤੈਨੂੰ ਪਤਾ, ਤੈਨੂੰ ਪਤਾ ਪੱਠ।
ਉਹ ਛੜੀ ਹੈ ਗਾਹਾਂ, ਉਹ ਵੀ ਮੂਹਰੇ ਛੜਾਈ ਹੈ, ਉਹ ਵੀ ਛੜਾਈ ਹੈ।
ਹਾਂ ਆਪਾਂ ਹੋਰ ਛੜਈ ਹਾਂ
ਉਹ ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ। ਹੁਣ ਵਿਆਹ ਦਿੰਦੇ ਆ, ਕਹਿ ਦੇ ਇੱਕ ਵਾਰੀ।
ਕਿਉਂ ਵੀ ਵਿਆਹੀਏ?
ਯਾਰ, ਹੁਣ ਤਾਂ ਚਿੱਟੇ ਆ ਗਏ ਬਾਈ।
ਬੋਲ। ਨਹੀਂ, ਚਿੱਟੇ ਚਾਹੇ ਕਾਲੇ ਆ,
ਚਿੱਟੇ ਤਾਂ ਕੋਈ ਨਹੀਂ, ਕਲਫ ਕਰਾ ਓਏ,
ਨਹੀਂ ਨਹੀਂ
ਨਹੀਂ ਤੂੰ ਕਹਿ ਦੇ ਇੱਕ ਵਾਰੀ,
ਕਲਫ ਕਰਾ ਦਾਂਗੇ।
ਨਹੀਂ ਨਹੀਂ, ਹੁਣ ਹੁਣ ਨਹੀਂ ਵਿਆਹ ਕਰਾਉਣਾ।
ਕਹਿ ਦੇ ਇੱਕ ਵਾਰੀ।
ਹਾਂ,
ਜਦੋਂ ਹੁਣ ਤੂੰ ਕਹਿ ਦੇ ਇੱਕ ਵਾਰੀ, ਹੁਣ ਲਿਆ ਦੇਣਾ ਤੈਨੂੰ ਡੋਲੇ ਵਾਲੀ। ਤੂੰ ਵੀ ਖੁਸ਼ ਹੋ ਜੀ, ਤੂੰ ਵੀ ਖੁਸ਼ ਹੋ ਜੀ, ਤੂੰ ਵੀ
ਸ਼ਾਬਾਸ਼, ਇਹਦਾ ਜਿਗਰਾ ਦੇਖ,
ਨਹੀਂ ਸਹੀ।
ਖੁਸ਼ ਹੋ ਜੀ।
ਜਿਗਰਾ ਦੇਖ ਬੰਦੇ ਦਾ। ਤੇਰੇ ਵਿਆਹ ਦੀਆਂ ਗੱਲਾਂ ਹੋ ਰਹੀਆਂ ਨੇ ਅੱਜ, ਇਹ ਬੱਕਰੀ ਦਾ ਸੌਦਾ ਨਹੀਂ ਹੋ ਰਿਹਾ।
ਹਾਂ, ਇਹ ਲੋਹੜੀ ਬਣਾ ਰਿਹਾ ਤੇਰੀ, ਤੂੰ ਕਹਿ ਦੇ ਇੱਕ ਵਾਰੀ।
ਹਾਂ, ਇੱਕ ਵਾਰੀ ਕਹਿ ਦੇ ਹੈ
ਇਹ ਬਹਾਨੇ ਨੂੰ ਕੀ ਕਮੀ ਥੋੜੀ ਜੀ ਲੱਗਦੀ ਪਿੱਛੇ? ਬੈਟਰੀ ਲੋ ਹੋ ਗਈ ਤੇਰੇ ਬੈਟਰੀ ਲੋ ਹੋ ਗਈ ਉਹਦੀ।
ਕੋਈ ਬਹਾਨੇ ਨੂੰ ਕਮੀ ਨਹੀਂ ਹੈਗੀ, ਲਾਣੇ ਤੇਰਾ ਚੈੱਕ ਕਰ ਲੈ ਜਾਂ ਤੂੰ ਵੀ ਬਹਿ ਜਾ।
ਅੱਛਾ ਜੀ, ਅੱਛਾ।
ਮਿਲਣੇ ਦੀ।
ਨਹੀਂ, ਆ ਬੱਚੇ ਨਾ ਚਾਰ ਬਣ ਗਿਆ।
ਚਲ ਦੋ ਵੀਡੀਓ ਬਣ ਗਈਆਂ।
ਉਹ ਪਏ ਹੋਏ ਨੇ ਨਾ ਦਾਗ ਜੇ।
ਨਾ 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 ਨਾ, ਬੰਨ ਨੂੰ ਕੋਈ ਕਮੀ ਨਹੀਂ ਹੈਗੀ।
ਓਏ ਝੋਲੇ ਦੇ ਨੇ,
ਝੋਲਾ ਪੈਂਦਾ ਨਾ।
ਝੋਲੇ ਦੇ ਨੇ, ਝੋਲੇ ਨੇ ਰਗੜ ਲਾਤੀ।
ਝੋਲਾ ਪੈਂਦਾ ਪੜਦੇ, ਝੋਲਾ ਰਗੜ ਲਾਈ ਹੋਈ ਆ।
ਅੱਛਾ ਅੱਛਾ, ਠੀਕ ਹੈ, ਠੀਕ।
ਹਾਂ,
ਨੌ ਹਜ਼ਾਰ ਦੋ ਸੌ ਦੀ ਦਿੰਨੇ, ਸਾਢੇ ਨੌ ਦੀ ਦਿੰਨੇ।
ਨਹੀਂ ਲੈਣਾ ਨਹੀਂ ਰਾਜੂ, ਨਹੀਂ ਰਾਜੂ, ਨਹੀਂ ਨਹੀਂ
ਹੁਣ ਕੀ ਕਰਾਂ ਬਾਈ, ਬਾਗੜੀ ਤੋੜਤੀ ਤਰਾਗੜੀ।
ਇਹ ਤਾਂ ਟੁੱਟ ਗਈ, ਟੁੱਟ ਗਈ ਬਸ, ਠੀਕ ਹੈ, ਰਹਿਣ ਦੇ।
ਟੁੱਟ ਗਈ, ਟੁੱਟ ਗਈ, ਛੱਡ ਪਰਾਂ।
ਇੰਨੇ ਦੀ ਨਹੀਂ, ਇੰਨਾ ਇੰਨਾ ਫਰਕ ਨਹੀਂ
ਪੱਠ ਇੰਨੇ ਦੀ ਪੱਠ ਇੰਨੇ
ਨਹੀਂ ਪੁੱਗਦਾ
ਹੁੰਦਾ ਰਾਜੂ।
ਇੱਕੋ ਹੀ ਦੱਸ ਕਿੰਨੇ।
ਰਹਿਣ ਦੇਵੇ ਬਾਈ,
ਹੈ ਸਿਰੇ ਲਾ ਦੋ।
ਹਾਂ,
ਦੇਖ, ਮੇਰੀ ਆਦਤ ਨਹੀਂ ਹੈਗੀ ਸੌ ਪੰਜਾਹ ਕਰਨ ਦੀ। ਬੰਦੇ ਖੜੇ ਨੇ, ਮੈਨੂੰ ਬਾਅਦ ਮੈਂ ਕਹੀ ਨਾ ਕਿ ਪੰਜ ਸੌ ਘੱਟ ਲੈ ਲਾ, ਮੇਰੀ ਆਦਤ ਨਹੀਂ ਹੈਗੀ, ਠੀਕ ਹੈ ਕਿ ਨਹੀਂ?
ਹਾਂ।
ਬਾਰਾਂ ਹਜ਼ਾਰ ਦੀ ਪੱਠ ਦਵਾਂਗੇ, ਇਸ ਤੋਂ ਘੱਟ ਨਹੀਂ ਦਿੰਦੇ, ਇਸ ਤੋਂ ਘੱਟ ਨਹੀਂ ਦਿੰਦੇ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰੂੰਗਾ ਨਾ। ਆਦਤ ਤਾਂ ਤੁਹਾਡੀ
ਬਾਰਾਂ ਹਜ਼ਾਰ ਦੀ ਪੱਠ ਦਵਾਂਗੇ, ਜੇ ਲੈਣੀ ਹੋਈ ਲੈ ਲਓ, ਨਹੀਂ ਤਾਂ ਪੱਠ ਖੜੀ।
ਫੇਰ ਨਹੀਂ ਬਣ ਨਹੀਂ ਫੇਰ ਨਹੀਂ ਬਣ।
ਆਦਤ ਤਾਂ ਤੁਹਾਡੀ ਪੂਰੀ ਮੈਂ ਕਰਕੇ ਤੋਰੂੰਗਾ ਨਾ ਦੋਵਾਂ ਦੀ।
ਫਿਰ ਤਾਂ ਅਸੀਂ ਹਜ਼ਾਰ ਹਜ਼ਾਰ ਘਟੀ ਜਾਂਦੇ ਹਾਂ ਸੋਲਾਂ ਤੋਂ, ਤੁਸੀਂ ਪੰਜ ਪੰਜ ਸੌ ਕਰਕੇ ਵਧੀਆ।
ਓਏ ਚੁੱਪ ਤਾਂ ਕਰੂੰ ਹੀ ਬੋਲੀ ਜਾਂਦੇ।
ਉਹ ਛੱਡੋ ਪਰਾਂ ਫਿਰ, ਸਵਾਦ ਨਹੀਂ ਆਇਆ ਗੱਲ ਕਰੇ।
ਓਏ ਆ ਓਏ, ਉਹਨਾਂ ਲਿੱਪੇ ਹੋਏ ਤੇ
ਕੀ ਫਾਇਦਾ ਫਿਰ ਸਾਨੂੰ ਵੀ ਤੈਨੂੰ ਪਤਾ ਬਣਨਾ
ਨਹੀਂ,
ਆਪਣੀ ਆਦਤ
ਬਣਾਉਣਾ ਹੈਗਾ ਪੰਜ ਸੌ
ਰਹਿਣ ਦੇ ਯਾਰ।
ਛੱਡ ਪਰਾਂ।
ਭਾਈ ਸਹੀ ਮੁੱਲ ਲਾਇਆ ਹੁਣ
ਹੈ ਨਾ ਗੱਲ।
ਹਾਂ ਤੈਨੇ, ਹਾਂ ਤੁਸੀਂ ਨੇ
ਤਾਂ ਹੁਣ ਤਾਂ ਕੋਈ ਕਸਰ ਛੱਡੀ ਨਹੀਂ ਹੈਗੀ।
ਹਾਂ,
ਸਿਰੇ ਸਾਨੂੰ ਸਿਰੇ ਸੱਟ ਪੁੱਛੀ ਆ ਕਿ ਸਿਰੇ ਸੱਟ ਕਿੱਥੇ ਲਾਉਣੀ ਆ?
ਖਰਚਾ।
ਆਪਾਂ ਨੂੰ ਵੀ ਹੁਣ ਜੇ ਸੌ ਦੋ ਸੌ ਨਾ ਬਚ-
ਓਏ ਖਰਚਾ ਯਾਰ ਬੋਲਦਾ ਜਦੋਂ ਤੂੰ
ਮੈਂ
ਚਲੋ ਬੋਲਦੇ ਨਹੀਂ
ਕਰ ਲੈ, ਕੁਛ ਨਹੀਂ
ਚਾਰ ਸੌ
ਬੋਲਦੇ ਬਾਈ, ਨਹੀਂ ਬੋਲਦੇ, ਨਹੀਂ ਬੋਲਦੇ, ਨਹੀਂ ਬੋਲਦੇ।
ਲੈਂਦੇ ਸੀ ਤੇਥੋਂ ਰੁਪਈਆ।
ਕਿਉਂ ਬਈ?
ਓਏ ਉਰੇ ਆ ਓਏ ਮੁੰਡਿਆ, ਪੂਰੀ ਦਸ ਹਜ਼ਾਰ ਦੀ ਦਿੰਨੇ, ਸਾਢੇ ਦਸ
ਉਹ ਨਹੀਂ ਲਾ, ਨਹੀਂ ਜਾਂਦੀ, ਨਹੀਂ ਨਹੀਂ
ਨਹੀਂ ਫੇਰ
ਦੀ ਦੇਣੀ ਆ।
ਜਾਂਦੀ, ਨਹੀਂ ਜਾਂਦੀ,
ਨਹੀਂ ਬਣਨੇ ਬਾਈ,
ਨਹੀਂ,
ਗਿਆਰਾਂ ਦੀ ਵੀ ਨਹੀਂ ਜਾਂਦੀ ਯਾਰ, ਗੱਲ ਖਤਮ ਹੈ, ਜਾਂਦੀ ਨਹੀਂ ਪੱਠ।
ਨਹੀਂ ਬਣਨੇ। ਚਲੋ ਰਹਿਣ ਦੇ, ਕੋਈ ਗੱਲ ਨਹੀਂ,
ਪੱਠ ਮਹਿੰਗੇ ਪੱਠ ਦੀ ਸਾਡੀ ਲ- ਲਈ ਹੋਈ, ਅਸੀਂ ਕਿਵੇਂ ਦੇ ਘਾਟਾ ਪਾ ਦਈਏ, ਅਸੀਂ ਕਿਵੇਂ ਘਾਟਾ ਪਾ ਦਈਏ?
ਕੋਈ ਗੱਲ
ਪੱਠ ਵੀ ਦੇਖ ਲੈ, ਕਾਲੇ ਨਾਗ ਵਰਗੀ ਹੈ, ਐ
ਅੱਠ
ਉਹ ਹੈ ਨਹੀਂ ਗੇ
ਨਹੀਂ।
ਸੌ ਰੁਪਏ ਦਾ ਟੈਂਪੂ ਦਾ ਦੇ ਕੇ ਆਇਆ ਉਰੇ, ਅੱਠ ਸੌ ਦਾ ਟੈਂਪੂ ਦਾ ਦੇ ਕੇ ਆਇਆ।
ਜੀ। ਖੋਲੀ ਨਿਗਾਹ ਮਾੜੀ ਵੀਰੇ, ਖੋਲੀ ਮਾੜੀ।
ਆ ਲੈ ਖੋਲ ਕੇ ਜੇ ਛਾਲ ਮਰਵਾ ਕੇ ਦੇਖ ਲਾ ਲੈ।
ਜਿਵੇਂ ਮਰਜ਼ੀ ਚੈੱਕ ਕਰ ਜਾ ਪੱਠ ਨੂੰ ਤਾਂ ਕੋਈ ਇੰਨੇ ਐ ਨਾ
ਮੜਾ ਗੇੜਾ ਦਵਾ ਲਓ, ਕੋਈ ਗੱਲ ਨਹੀਂ, ਗੇੜਾ ਦਵਾ ਕੀ ਆ।
ਚੱਲੀ ਕਰ ਲੈ ਆਪਣੀ।
ਗੱਬਣਾ ਇਹ
ਐ ਨਾ
ਗੱਬਣਾ ਕਿਵੇਂ ਆ?
ਨਾ ਕੱਪੜੇ
ਗੱਬਣ ਨਹੀਂ।
ਕਿਵੇਂ ਤੂੰ ਨਹੀਂ ਜਾਂਦਾਗਾ, ਲੈਣੀ ਹੈ ਮੈਂ।
ਓਏ ਹੁਣ ਲੈਣੀ ਨਹੀਂ,
ਹੁਣ ਬਾਈ ਤੈਨੂੰ ਕਹਿਤਾ, ਹੁਣ ਤੈਂ ਕਹਿਤਾ, ਆਪਾਂ ਕੋਈ ਛੱਡੀ ਹੈ ਕਰ ਸਕਦਾ ਦੱਸ।
ਸਾਢੇ ਦਸ ਦੀ ਨੀ ਦਿੰਦਾ ਓਏ। ਓ ਬਾਬਾ ਇੱਧਰ ਹੋ ਜਾ, ਤੂੰ ਵੀਡੀਓ ਨਾ ਖਰਾਬ ਕਰ ਯਾਰ, ਇੱਧਰ ਹੋ ਜਾ ਸਾਈਡ 'ਚ, ਚੌੜਾ ਕਰ ਲੈ ਖਾਣਾ।
ਹਾਂ, ਜਦ ਤੈਂ ਕਹਿਤਾ ਹੈਗਾ,
ਤੂੰ ਕਈ ਕੀ ਰਾਖੀ ਕਦੀ ਕਰਦਾ ਯਾਰ, ਤੂੰ ਚੌੜਾ ਕਰਾ ਬਾਈ ਵਿਚਾਰਿਆਂ ਨੂੰ।
ਮਾਂ ਇਹਨਾਂ ਦੀ ਰੱਜ ਬਈ ਹੜਾ ਹੜਾ।
ਹੁਣ ਲੈਂਦਾ ਨਹੀਂ ਬਾਈ ਗਿਆਰਾਂ ਹਜ਼ਾਰ ਦੀ।
ਚੱਲ ਜੇ ਤੈਂ ਕਹਿਤਾ ਲੈ ਲਾਂਗੇ ਵੀਰੇ।
ਕਿਉਂ ਵੀ ਗਿਆਰਾਂ ਦੀ ਦੇਵੇਂਗਾ? ਸੌ ਨਾ ਖਾ ਯਾਰ।
ਨਹੀਂ ਨਹੀਂ ਨਹੀਂ, ਸਾਡੀ ਪੱਠ ਮਹਿੰਗੇ ਭਾਅ ਦੀ ਆਈ ਹੋਈ ਆ, ਤੈਨੂੰ ਸਹੀ ਦੱਸਤੀ ਰਾਜੂ ਬਾਈ,
ਨਹੀਂ ਜੀ ਨਹੀਂ। ਤੂੰ ਵੀ
ਹੁਣ ਤੂੰ ਜਾਣਿਆ ਕਿ ਲੈਣਾ?
ਤੇਰੀ ਤੇਰੀ ਤੇਰਾ ਤੇਰਾ ਮੋੜਦਾ ਨਹੀਂ ਹੈਗਾ।
ਇਹ ਤਾਂ ਕਹਿੰਦਾ ਮੈਂ
ਮੈਨੂੰ ਤਾਂ ਕੱਢਦਾ ਹੈਗਾ, ਮੇਰਾ ਹੀ ਸੌਦਾ ਕਰਾਇਆ ਜਾਂਦਾ। ਤੂੰ ਸੌਦਾ ਕਰਾਉਣਾ ਵੀ ਜਾ- ਜਾਣ ਜ- ਜ- ਜਾਣ ਨੂੰ ਕਹਿੰਦਾ।
ਪੂਰੀ ਬਾਰਾਂ ਦੀ ਮਿਲੂਗੀ, ਸੌ ਖਾ ਗਿਆ।
ਉਹਦਾ ਬਾਰਾਂ ਦਾ ਹੁਣ ਕਹੀ ਜਾਂਦਾ ਹੈਗਾ ਇਹ, ਮੈਂ ਨੌ
ਹੁਣ ਤਾਂ ਬਾਰਾਂ ਦੀ ਲੈਣਾ,
ਸੋਲਾਂ ਹਜ਼ਾਰ ਕਿਹਾ, ਖੜ ਜੋ ਖੜ ਜੋ,
ਕਿਹਾ ਹੈਗਾ।
ਥੋੜਾ ਕੇ ਹਾਥੀ ਬਾਈ
ਸੋਲਾਂ ਕਿਹਾ ਪਹਿਲਾਂ ਕਹਿ ਰਿਹਾ, ਸੋਲਾਂ ਕਿਹਾ, ਬੰਦੇ ਨੇ ਪੁੱਛਿਆ ਕਿ ਸਹੀ ਦੱਸ ਦੇ।
ਨਹੀਂ, ਹੁਣ ਤਾਂ ਬਾਰਾਂ ਕਹਿੰਦਾ ਹੈਗਾ, ਪਹਿਲਾਂ ਮੇਰੇ ਮੈਂ ਵੀ ਅੱਠ ਕਿਹਾ ਸੀਗਾ,
ਆਏ ਨਾ ਕਰਿਆ ਕਰ ਯਾਰ।
ਹੁਣ ਤੂੰ ਪੂਰੀ
ਕਹਿੰਦਾ ਮੈਂ ਵੀ ਅੱਠ ਕਿਹਾ ਸੀਗਾ।
ਉਹੀ ਹੁਣ ਹੁਣ ਤਾਂ ਲੈਣ ਦੇਣ ਵਾਲੀ ਗੱਲ ਕਰੀ ਆ
ਬਾਰਾਂ ਦੀ ਲੈਣਾ ਤਾਂ ਸੌ ਖਾ ਗਿਆ। ਕਹਿੰਦਾ ਮੈਂ ਇੱਕ ਰੁਪਿਆ
ਹਾਂ, ਲੈਣ ਦੇਣ ਵਾਲੀ ਗੱਲ
ਬਾਈ।
ਘੱਟ ਨਹੀਂ ਦਿੰਦਾ।
ਕਰੀ ਆ, ਪੈਸੇ ਗਣਾਓ, ਪੱਠ ਲੈ ਜਾਓ, ਖੀਰੇ ਵਰਗੀ ਪੱਠ
ਲੈਣ ਦੇਣ
ਜੇ ਕੋਈ ਸੌਦਾ
ਪਈ।
ਵਾਲੀ ਗੱਲ ਕਰੀ ਆ ਵੀਰੇ।
ਕਰਾਵੇਂਗਾ ਤਾਂ ਹੀ ਹੋਊਗਾ, ਤੇਰੇ ਕਹੇ ਤੂੰ ਕਿਵੇਂ ਨਾ ਹੋਵੇ ਬਾਪੂ, ਮੈਂ ਵੀ ਬਲਿਆ ਇਹਨੇ।
ਲੈ ਓਏ ਚੱਕ ਉਰਾਂ।
ਨਹੀਂ ਦੇਣੀ ਨਹੀਂ।
ਨਹੀਂ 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 ਰਾਜੂ, ਨਹੀਂ ਨਹੀਂ, ਅੱਜ- ਅੱਜ ਨਾ ਛੇੜ, ਲੋਹੜੀ ਦਾ ਟਾਈਮ ਆ।
ਓਏ ਰਹਿੰਦਾ ਕਰ, ਗਰੀਬ ਬੰਦਾ ਉਹ,
ਤੇ ਇਹਦੀ ਮੰਨ ਲਈ ਸੀ ਅਸੀਂ ਨੇ, ਇਹਦੀ ਮੰਨ ਲਈ ਸੀ ਅਸੀਂ ਨੇ, ਇਹ
ਹਾਂ,
ਇਹ ਤਾਂ ਗਰੀਬ ਹੈ।
ਭਾਈ ਆ ਸਾਡਾ। ਹਾਂ, ਫਿਰ ਇਹਦੀ ਮੰਨ ਲਈ ਸੀ ਅਸੀਂ, ਤੇਰੇ ਮੌਕੇ ਤੇ ਝੁੱਗੇ ਸੀਗੇ ਕਿ ਤਿਉਹਾਰ ਦਾ ਟਾਈਮ ਆ, ਰਾਜੂ ਦੀ ਮੰਨਣੀ ਪੈਣੀ ਆ, ਕੋਈ ਸਾਡੇ ਤੋਂ ਮੂੰਹ ਮੱਥੇ ਲੱਗਦਾ ਵਾ।
ਆਪਾਂ ਨੂੰ ਕਦ ਮਿਲਦੀ ਹੈ ਇਹ?
ਰਹੀ ਹੈ ਲੋਕ ਫਿਰ ਲੜੋ ਮਿੱਟੀ ਦਾ ਪੰਜ ਛੇ ਦਾ ਹੈ।
ਹੁਣ ਐ ਥੋੜੀ ਆ ਬਾਰੀ ਬਾਰੀ।
ਉਹ ਲੈ ਕਿਵੇਂ ਲੈ?
ਓ ਰਿਆ ਓਏ, ਸਾਢੇ ਗਿਆਰਾਂ ਦੀ ਦੇ ਦੇ, ਗਰੀਬ ਬੰਦਾ ਨਹੀਂ
ਨਹੀਂ ਨਹੀਂ ਦੇਣੀ, ਨਹੀਂ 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 ਦਿੰਦੇ, ਨਹੀਂ ਦਿੰਦੇ, ਨਹੀਂ
ਨਹੀਂ ਦੇਣੀ।
ਦਿੰਦਾ।
ਨਹੀਂ ਦਿੰਦੇ।